guys yoga hai guys guys pasta is ready wake up wake up so camping hugdi apni done te apa fer thoda chair rest kar li si gi so e video to so dosto bahut hi badhiya lagda hai idan jado apa nature de vich aune ha sham vi pei jandi ha te thoda bahut hun apa kha pi ke te apna camp jeda oh smeet ke itthe apa nu mil gayi ha itthe hun apa apna jeda camp ha oh setup karange te setup karde ha hun chalo ਹੁਣ ਆਪਾਂ ਟਰੈਕ ਸ਼ੁਰੂ ਕਰ ਦਿੱਤਾ ਆ ਜਿੱਥੇ ਆਪਾਂ ਜਾਣਾ ਆ ਪ੍ਰੋਸਪਰ ਨੂੰ ਫੜਾਤਾ ਆਪਾਂ ਟੈਂਟ ਆਪਣਾ ਤੇ ਹੁਣ ਆਪਾਂ ਟਰੈਕ ਕਰਕੇ ਜਾ ਰਹੇ ਅੱਗੇ ਜਿੱਥੇ ਆਪਣਾ ਟੈਂਟ ਲਾਉਣਾ ਨਾ ਆਪਾਂ ਚਲੋ ਜੀ ਹੁਣ ਲੱਗੇ ਆਪਾਂ ਆਪਣਾ ਸਮਾਨ ਕੈਂਪਿੰਗ ਦਾ ਬਾਹਰ ਕੱਢਣ ਪ੍ਰੋਸਪਰ ਕਮ ਆਨ I got some monkeys there man I got some monkeys and just praise this could be like in the hidden mountains but ya ਲੋ ਵੀ ਦੋਸਤੋ ਆ ਗਏ ਆਪਾਂ ਪਹਾੜਾਂ ਦੇ ਵਿੱਚ ਪ੍ਰੋਸਪਰ ਮੈਂ ਤੇ ਨਾਲ ਆਪਣੇ ਨਵਾਂ ਫਰੈਂਡ ਇਹ ਵੀ ਆਪਣੇ ਨਾਲ ਆ ਜਾਇਆ ਤੇ ਆਪਾਂ ਅੱਜ ਇੱਕ ਸਮਾਲ ਕੈਂਪਿੰਗ ਕਰਾਂਗੇ ਸਮਾਲ ਕੈਂਪਿੰਗ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਤੇ ਹੁਣ ਆਪਾਂ ਚੱਲਦੇ ਆ ਆਪਾਂ ਟਾਈਮ ਵੇਸਟ ਨਹੀਂ ਕਰਨਾ ਕਰਦੇ ਆ ਕੈਂਪਿੰਗ ਤੇ ਚੱਲਦੇ ਆ ਅੱਗੇ a small war no i don't take shit i got no love for the fake is if you want to play tough and want to hate this oh what we should war if make a statement i don't ever small war no i don't take shit i got no love for the fake is if you want to play tough and want to hate this ਤੇ ਹੁਣ ਆਪਾਂ ਟਰੈਕ ਸ਼ੁਰੂ ਕਰ ਦਿੱਤਾ ਆ ਜਿੱਥੇ ਆਪਾਂ ਜਾਣਾ ਆ ਤੇ ਪ੍ਰੋਸਪਰ ਨੂੰ ਫੜਾਤਾ ਆਪਾਂ ਟੈਂਟ ਆਪਣਾ ਤੇ ਆਲੀਵਰ ਵੀ ਆ ਰਿਹਾ ਪਿੱਛੇ ਤੇ ਹੁਣ ਆਪਾਂ ਟਰੈਕ ਕਰਕੇ ਜਾ ਰਹੇ ਅੱਗੇ ਜਿੱਥੇ ਆਪਣਾ ਟੈਂਟ ਲਾਉਣਾ ਨਾ ਆਪਾਂ ਤੇ ਆਪਾਂ ਉੱਥੇ ਜਾ ਰਹੇ ਹੁਣ ਇਹ 올ਿਵਰ ਆ ਰਿਹਾ ਹਾਊ ਇਜ਼ ਦ ਫੀਲਿੰਗ ਮੈਨ ਯੂ نو ਆਮ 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 ਵੈਰੀ ਹੈਪੀ ਬੇਸਿਕਲੀ ਬਿਕੋਜ਼ ਥਿਸ ਇਜ਼ ਦ ਫਸਟ ਟਾਈਮ ਦਰ ਆਈ ਕਮ ਟੂ ਸ਼ੂਟ ਵਿਦ ਦੀਪ ਟਰੈਵਲ ਪੀਬੀ 08 ਐਂਡ ਅਗੇਨ ਟੁਡੇ ਹੇਅਰ ਕਮਸ ਓਲੀਵਰ ਤੇ ਓਲੀਵਰ ਵੀ ਅੱਜ ਆਪਣੇ ਨਾਲ ਆ ਨਿਊ ਗੈਸਟ ਨਿਊ ਫਰੈਂਡ ਕਹਿ ਸਕਦੇ ਆਪਾਂ ਹਾਂ ਵੀ ਨਿਊ ਗੈਂਗ ਇਹ ਹੁਣ ਆਪਾਂ ਟਰੈਕ ਕਰ ਰਹੇ ਆ ਟਰੈਕ ਕਰਕੇ ਸਾਨੂੰ ਨਹੀਂ ਪਤਾ ਵੀ ਕਿੱਥੇ ਜਾਣਾ ਹੈ ਆਪਾਂ ਐਕਚੁਅਲੀ ਵੀ ਡੋਨਟ ਨੋ ਦਾ ਪਲੇਸ ਵੀ ਆ ਯਾ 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 ਵੀ ਆ ਲੁਕਿੰਗ ਐਕਚੁਅਲੀ ਦੇ ਪੇਸ ਵੀ ਨਾਟ ਲੋਸਟ ਵੀ ਨਾਟ ਬੀ ਲੋਸਟ ਨਾ ਆਪਾਂ ਵਧੀਆ ਪਲੇਸ ਲੱਭ ਰਹੇ ਆ ਕਿਉਂਕਿ ਸਾਨੂੰ ਪਤਾ ਨਹੀਂ ਹੈ ਤਾਂ ਆਪਣੇ ਪੰਜਾਬ ਦੇ ਜੰਗਲ ਆ ਤੇ ਆਪਾਂ ਨੂੰ ਪਤਾ ਨਹੀਂ ਕਿ ਕਿੱਥੇ ਆਪਾਂ ਨੂੰ ਵਧੀਆ ਪਲੇਸ ਮਿਲੂਗਾ ਤੇ ਹੋਪ ਕਿ ਸਾਨੂੰ ਵਧੀਆ ਪਲੇਸ ਮਿਲ ਜੇ ਤਾਂ ਆਪਾਂ ਆਪਣਾ ਟੈਂਟ ਜਿਹੜਾ ਸੈਟਅਪ ਕਰ ਲਈਏ। ਯਾ ਮਾਨ। ਤੇ ਲੈਟਸ ਗੋ ਕੀਪ 무ਵਿੰਗ ਮੈਨ ਲੈਟਸ ਗੋ। ਯਾ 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 ਲੈਟਸ ਚਲੋ ਚਲੋ। ਚਲੋ। ਯੂ नो ਬੈਸਟ ਆਫ ਦਿ ਟਾਈਮ ਵੀ ਡੋਨਟ نو ਵੇਅ ਵੀ ਆਰ ਗੋਇੰਗ ਯਾ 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 ਵੀ ਆਰ ਕ੍ਰੇਜ਼ੀ ਟਰੈਵਲਰਸ। ਥੈਟ ਇਜ਼ ਦ ਵੇ ਟੂ ਫਾਈਂਡ ਆ ਕੁਲ ਪਲੇਸ। ਯਾ। ਤੇ ਆ ਜਿਹੜੀਆਂ ਝਾੜੀਆਂ ਇਹਨਾਂ ਤੋਂ ਬਚ ਕੇ ਰਹਿਣਾ ਪੈਂਦਾ। ਯੂ نو ਥੀਸ ਇਹ ਆ ਦਿਸ ਇਜ਼ ਵੈਰੀ ਡੇਂਜਰਸ ਹਾਂ ਯੂ نو ਤੇ ਥੋੜਾ ਜਿਹਾ ਥੱਕ ਗਿਆ ਪ੍ਰੋਸਪਰ ਤੇ ਹੁਣ ਦੇਖ ਰਹੇ ਆ ਵੀ ਕਿੱਧਰ ਨੂੰ ਜਾਈਏ ਅਸੀਂ ਪ੍ਰੋਸਪਰ ਕਮ ਆਨ ਸਾਨੂੰ ਕੋਈ ਵਧੀਆ ਜੀ ਜਗ੍ਹਾ ਮਿਲ ਜਾਵੇ ਤੇ ਝਾੜੀਆਂ ਬਹੁਤ ਖਤਰਨਾਕ ਐ ਇਹ ਵਾਲੀਆਂ ਥੋੜਾ ਜਿਹਾ ਧਿਆਨ ਦੇਣਾ ਪੈਂਦਾ ਕਿਉਂਕਿ ਬਹੁਤ ਡੇਂਜਰਸ ਪਲੇਸ ਆ ਖਤਰਨਾਕ ਆ ਕਈ ਲੋਕ ਕਹਿ ਦਿੰਦੇ ਆ ਡੇਂਜਰਸ ਨਹੀਂ ਹੈਗਾ ਯੂ نو ਸਮ ਪੀਪਲ ਸੇ ਥੈਟ ਦ ਜੰਗਲਸ ਆਰ ਇਨ ਪੰਜਾਬ ਆਰ ਨੋਟ ਡੇਂਜਰਸ ਥੇਅਰ ਇਜ਼ ਨੋ ਐਨੀਮਲ ਇਨ ਯੂ نو ਸਾਈਡ ਆਵ ਸeen ਲਾਇਨ ਕੈਨ ਯੂ ਬਰੀਫ ਮੀ ਆਵ ਸeen ਲਾਇਨ ਟੂਡੇ ਆ ਯਾ ਵੀ ਸੋ ਲਾਇਨ ਐਕਚੁਅਲੀ ਦੇ ਆ ਵੈਰੀ ਡੇਂਜਰਸ ਆਮ ਟੈਲਿੰਗ ਯੂ ਤੇ ਆਪਣੇ ਪੰਜਾਬ ਦੇ ਜੰਗਲ ਵੀ ਕਾਫੀ ਡੇਂਜਰਸ ਆ ਤੇ ਇੱਥੇ ਦੀਆਂ ਜਿਹੜੀਆਂ ਪਲਾਂਟ ਆ ਜਿਹੜੇ ਤੁਸੀਂ ਜੜੀਆਂ ਬੂਟੀਆਂ ਕਹਿ ਲਓ ਆ ਇਦਾਂ ਦੇ ਪਲਾਂਟ ਜਿਹੜੇ ਆ ਬਹੁਤ ਡੇਂਜਰਸ ਆ ਜਦੋਂ ਕੋਈ ਬੰਦਾ ਆਉਂਦਾ ਹੈ ਅਣਜਾਣ ਬੰਦਾ ਆਉਂਦਾ ਹੈ ਯੂ نو ਤੇ ਉਹ ਇਹਦੇ ਵਿੱਚ ਫਸ ਸਕਦਾ ਹੈ ਬਹੁਤ ਆਪਾਂ ਇੰਜਰਡ ਹੋ ਸਕਦੇ ਆ ਆਪਾਂ ਨੂੰ ਜ਼ਖਮ ਹੋ ਸਕਦੇ ਆ ਤੇ ਈਵਨ ਆਹ ਜਿਹੜੀਆਂ ਝਾੜੀਆਂ ਆ ਹਾਂ ਹਾਂ ਇਹ ਆਹ ਜਿਹੜੀਆਂ ਝਾੜੀਆਂ ਇਹਦੇ ਨਾਲ ਤੁਹਾਨੂੰ ਰੈਸ਼ਸ ਹੋ ਸਕਦੇ ਆ ਯੂ نو ਜਦੋਂ ਤੁਸੀਂ ਆਉਂਗੇ ਇਹ ਤੁਹਾਡੇ ਕੱਪੜਿਆਂ 'ਚ ਫਸ ਸਕਦੀਆਂ ਆ ਇਹ ਇਹਨੂੰ ਬਣਾਇਆ ਅੱਜ ਆਪਾਂ ਪੂਰਾ ਲੱਗੇਜ ਦਿੱਤਾ ਹੋਇਆ ਆ ਪ੍ਰੋਸਪਰ ਨੂੰ ਤੇ ਚਲੋ ਹੁਣ ਚੱਲਦੇ ਆ ਅੱਗੇ ਲੱਭਦੇ ਆ ਜਗ੍ਹਾ ਵੀ ਸਾਨੂੰ ਕੋਈ ਜਗਾ ਮਿਲ ਜਵੇ ਲੇਟਸ ਗੋ ਇਹ ਇਧਰਲੇ ਪਾਸੇ ਚੱਲਦੇ ਆ ਕਿਉਂਕਿ ਇਧਰੋਂ ਤਾਂ ਜਾ ਨਹੀਂ ਹੋਣਾ ਆਈ ਥਿੰਕ ਵੀ ਕੈਨ ਯੂਜ਼ ਥਿਸ ਸਪੇਸ ਇਟ ਆਪੀ ਗੁੱਡ ਯੂ ਨੋ ਆਲਰਾਇ ਇਹੀ ਸੋ ਆਪਾਂ ਲੱਭਦੇ ਸੀਗੇ ਕੈਂਪਿੰਗ ਵਾਸਤੇ ਕੋਈ ਵਧੀਆ ਜਗਾ ਵਧੀਆ ਪਲੇਸ ਲੱਭਦੇ ਸੀਗੇ ਕਾਫੀ ਲੱਭਣ ਤੋਂ ਬਾਅਦ ਸਾਨੂੰ ਜਿਹੜੀ ਆ ਆ ਜਗਾ ਮਿਲੀ ਆ ਹੁਣ ਆਪਾਂ ਇੱਥੇ ਤੁਹਾਨੂੰ ਆਪਣੀ ਕੈਂਪਿੰਗ ਕਰਕੇ ਦਿਖਾਵਾਂਗੇ ਸਮਾਲ ਕੈਂਪਿੰਗ ਪੰਜਾਬੀ ਕੈਂਪਿੰਗ ਕਹ ਲਓ ਤੁਸੀਂ ਤੇ ਨਾਲ ਆਪਣੇ ਆ ਪ੍ਰੋਸਪਰ ਤੇ ਨਿਊ ਫਰੈਂਡ ਆਪਣਾ ਸੋ ਜਗਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਸੋ ਆ ਆ ਪਾ ਜਗਾ ਲੱਭੀ ਆ ਆ ਤੁਸੀਂ ਦੇਖ ਲਓ ਤੇ ਹੁਣ ਆਪਾਂ ਸੈਟਅਪ ਕਰਦੇ ਆ ਆਪਣਾ ਟੈਂਟ ਚਲੋ ਜੀ ਹੁਣ ਲੱਗੇ ਆਪਾਂ ਆਪਣਾ ਸਮਾਨ ਕੈਂਪਿੰਗ ਦਾ ਬਾਹਰ ਕੱਢਣ ਪ੍ਰੋਸਪਰ ਕਮ ਆਨ ਇਟ ਓਪਨ ਯਾ ਓਪਨ ਤੇ ਹੁਣ ਪੋਸਟਰ ਲੱਗਾ ਸਾਮਾਨ ਬਾਹਰ ਕੱਢਣ ਆਪਣਾ ਸਾਮਾਨ ਆਪਾਂ ਤੁਹਾਨੂੰ ਦਿਖਾ ਦਈਏ ਸਾਮਾਨ ਸਾਰਾ ਆਪਾਂ ਰੱਖਿਆ ਟੈਂਟ ਹੋ ਗਿਆ ਆਪਣਾ ਤੇ ਆ ਆਪਣਾ ਹੋ ਗਿਆ ਕੁੱਕਰ ਵਗੈਰਾ ਜਿਹਦੇ ਵਿੱਚ ਆਪਾਂ ਬਣਾਉਣਾ ਸਾਮਾਨ ਆਪਣਾ ਚੁੱਲਾ ਵਗੈਰਾ ਹੋ ਗਿਆ ਬੈਗ ਹੋ ਗਿਆ ਨੋਟ ਥਿਸ ਇਸ ਵਾਰ ਇਹ ਪਾਣੀ ਪੂਣੀ ਸਾਰਾ ਆਪਾਂ ਆਪਣਾ ਵਿੱਚ ਜਿਹੜਾ ਆ ਉਹਦੇ ਰੱਖਿਆ ਸੋ ਕਮ ਆਨ ਪੋਸਟਰ ਆਲਰਾਇਟ ਓ ਗੋ ਚਲੋ ਜੀ ਹੁਣ ਕੱਢ ਲਿਆ ਤੇ ਹੁਣ ਆਪਾਂ ਸੈਟਅਪ ਕਰਦੇ ਹਾਂ ਇੱਥੇ ਹੁਣ ਆਪਾਂ ਆਪਣਾ ਕੈਂਪ ਲਾਵਾਂਗੇ ਆਹ ਵਾਲੀ ਜਗ੍ਹਾ ਤੇ ਇੱਥੇ ਆਪਾਂ ਨੂੰ ਮਿਲ ਗਈ ਆ ਇੱਥੇ ਹੁਣ ਆਪਾਂ ਆਪਣਾ ਜਿਹੜਾ ਕੈਂਪ ਆ ਉਹ ਸੈਟਅਪ ਕਰਾਂਗੇ ਤੇ ਸੈਟਅਪ ਕਰਦੇ ਹਾਂ ਹੁਣ ਚਲੋ ਪਹਿਲਾਂ ਵੀ ਵੈਸੇ ਕੀਤਾ ਮੈਂ ਤੇ ਇੱਥੇ ਫਸਟ ਟਾਈਮ ਆ ਕਿਉਂਕਿ ਜਿਹੜਾ ਆਪਾਂ ਨਿਊ ਬਾਇ ਕੀਤਾ ਨਾ ਇਹ ਆਪਣਾ ਫਸਟ ਟਾਈਮ ਆ ਤੇ ਆਪਾਂ ਇੱਥੇ ਹੁਣ ਸੈਟਅਪ ਕਰ ਰਹੇ ਆ ਅਗਰ ਆਪਾਂ ਗਰਮੀਆਂ ਦੇ ਵਿੱਚ ਸੈਟਅਪ ਕਰਨਾ ਹੋਵੇ ਇਹ ਹੋ ਗਿਆ ਹੁਣ ਆਪਣਾ ਰੈਡੀ ਟੈਂਟ ਅਗਰ ਆਪਾਂ ਗਰਮੀਆਂ ਦੇ ਵਿੱਚ ਕਰਨਾ ਚਾਹੁੰਦੇ ਆ ਜਿੱਦਾਂ ਹੁਣ ਸਮਰ ਸੀਜ਼ਨ ਆ ਗਿਆ ਆ ਤੇ ਫਿਰ ਆਪਾਂ ਇਹਨੂੰ ਇਕੱਲੇ ਨੂੰ ਯੂਜ਼ ਕਰ ਸਕਦੇ ਹਾਂ ਆ ਚੀਜ਼ ਇਕੱਲੀ ਆਪਾਂ ਯੂਜ਼ ਕਰ ਸਕਦੇ ਹਾਂ ਆ ਡੋਰ ਹੋ ਗਿਆ ਇਹਨੂੰ ਆਪਾਂ ਓਪਨ ਕਰ ਲਿਆ ਠੀਕ ਆ ਤੇ ਦੋ ਪਰਸਨ ਜਿਹੜੇ ਆ ਉਹ ਆਰਾਮ ਦੇ ਨਾਲ ਇਹਦੇ ਵਿੱਚ ਬੈਠ ਸਕਦੇ ਆ ਤੇ ਅਗਰ ਗਰਮੀਆਂ 'ਚ ਸ਼ੂਟ ਕਰ ਰਹੇ ਆ ਆਪਾਂ ਤੇ ਫਿਰ ਆਪਾਂ ਨੂੰ ਉੱਪਰ ਜਿਹੜੀ ਇਹਦੀ ਆ ਸ਼ੀਲਡ ਆ ਜਿਹੜੀ ਕਿ ਆਪਾਂ ਰੇਨ ਤੋਂ ਬਚਣ ਵਾਸਤੇ ਯੂਜ਼ ਕਰਦੇ ਆ ਉਹਨੂੰ ਨਹੀਂ ਯੂਜ਼ ਕਰਨ ਦੀ ਲੋੜ ਕਿਉਂਕਿ ਗਰਮੀ ਜ਼ਿਆਦਾ ਹੁੰਦੀ ਆ ਤੇ ਜੇ ਆਪਾਂ ਇਹ ਵੀ ਉੱਪਰ ਪਾ ਦਿੱਤੀ ਤੇ ਅੰਦਰ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ ਸੋ ਆਪਾਂ ਸਮਰ ਦੇ ਵਿੱਚ ਕੱਲਾ ਇਹਨੂੰ ਯੂਜ਼ ਕਰ ਸਕਦੇ ਆ ਤੇ ਆਪਾਂ ਨੂੰ ਕਿੱਥੇ ਵਿੰਡੋ ਵੀ ਮਿਲ ਜਾਂਦੀ ਆ ਕਮ ਆਨ ਰੋਸਟ ਦੇ ਸਾਈਡ ਤੇ ਅਗਰ ਆਪਾਂ ਗਰਮੀ ਦੇ ਵਿੱਚ ਯੂਜ਼ ਕਰਦੇ ਆ ਅਗਰ ਆਪਾਂ ਅੰਦਰ ਹੈਗੇ ਆ ਤਾਂ ਆਪਾਂ ਨੂੰ ਇੱਕ ਨੈੱਟ ਵਾਲੀ ਜਾਲੀ ਮਿਲ ਜਾਂਦੀ ਆ ਇਹਦੇ ਵਿੱਚ ਜਿੱਥੋਂ ਕਿ ਆਪਾਂ ਆਸਾਨੀ ਨਾਲ ਬੈਕ ਸਾਈਡ ਤੇ ਵੀ ਦੇਖ ਸਕਦੇ ਹਾਂ ਵੀ ਕੋਈ ਜਾਨਵਰ ਤਾਂ ਨਹੀਂ ਆ ਰਿਹਾ ਅਗਰ ਆਪਾਂ ਜੰਗਲ ਦੇ ਵਿੱਚ ਕੈਂਪਿੰਗ ਕਰ ਰਹੇ ਹਾਂ ਕੇ ਨੂੰ ਇੰਦਰ ਆ ਆ ਆ ਆ ਕਮੋ ਅੰਟਰ ਅੰਟਰ ਇਹਦਾ ਅੜਿਚਾ ਉਹ ਹੋਜੀ ਬੰਦਾ ਸਾਡਾ ਚਲ ਗਿਆ ਅੰਦਰ ਆਸੇਪੇ ਯਾਰ ਲਾਈਫ ਇਜ਼ ਗੁੱਡ ਵੀ ਆਪਾਂ ਦੋਨੇ ਦੋ ਨਹੀਂ ਜਾ ਸਕਦੇ ਨਾ ਦੋ ਪਰਸਨ ਵਾਸਤੇ ਕੀ ਹੈ ਯਾਰ ਦੋ ਪਰਸਨ ਲਈ ਅੱਛਾ ਇਹ ਆਪ ਵੀ ਦੇਖੋ ਦੋ ਬੰਦੇ ਦਾ ਸੈਟ ਲਾਇਗਿਆ ਆ ਲਾਇਗਿਆ ਸੀ ਯੋ ਸ਼ੀ ਇਹ ਦੋ ਬੰਦਿਆਂ ਵਾਸਤੇ ਆ ਤੇ ਇਦਾਂ ਆਪਾਂ ਬੜੇ ਆਰਾਮ ਦੇ ਨਾਲ ਇੱਥੇ ਰਹਿ ਸਕਦੇ ਆ ਅਗਰ ਤਾਂ ਸਮਰ ਸੀਜ਼ਨ ਆ ਫਿਰ ਤਾਂ ਤੁਹਾਨੂੰ ਲੋਡ ਨਹੀਂ ਹੈਗੀ ਰੇਨ ਸ਼ੀਲਡ ਜਿਹੜੀ ਉੱਪਰ ਰੇਨ ਤੋਂ ਬਚਣ ਵਾਸਤੇ ਆਪਾਂ ਪਾਈ ਦੀ ਆ ਉਹਦੀ ਕਵਰ ਦੀ ਲੋਡ ਨਹੀਂ ਤੇ ਅਗਰ ਗਰਮੀਆਂ ਆ ਤਾਂ ਫਿਰ ਆ ਪਿੱਛੇ ਆਪਾਂ ਨੂੰ ਵਿੰਡੋ ਮਿਲ ਜਾਂਦੀ ਆ ਤੇ ਹੁਣ ਆਪਾਂ lettes go and cook something ਤੇ ਤੁਹਾਨੂੰ ਕੁਝ ਖਾਣਨੇ ਆ ਖਾਣੇ ਪੀਣੇ ਬਣਾਉਣੇ ਆ ਆ ਫਾਇਰ ਚ ਲੋਗੇ ਚੋਕਾ ਮਾਓ ਥੋੜਾ ਜਿਹਾ ਹੁਣ ਕੁਝ ਖਾਣ ਨੂੰ ਦਿਲ ਕਰ ਰਿਹਾ ਆਪਣਾ ਤੇ ਹੁਣ ਆਪਾਂ ਬਣਾਵਾਂਗੇ ਬਰਤਨ ਵਗੈਰਾ ਆਪਣੇ ਲੈ ਆਂਦੇ ਆਪਾਂ ਆਪਣਾ ਗੈਸ ਲੈ ਆਂਦਾ ਛੋਟਾ ਜਿਹੜਾ ਆਪਣੇ ਕੋਲ ਗੈਸ ਆ ਉਹ ਲੈ ਆਂਦਾ ਤੇ ਹੋਰ ਆਪਣੇ ਕੋਲ ਪਾਣੀ ਵਗੈਰਾ ਆ ਤੇ ਮਸਾਲੇ ਵਗੈਰਾ ਆਪਣੇ ਇਹਦੇ ਵਿੱਚ ਆ ਤੇ ਹੁਣ ਆਪਾਂ ਬਣਾਵਾਂਗੇ 올ਿਵਰ ਇਸ ਇਸ ਯੂਰ ਫਸਟ ਟਾਈਮ ਯਾ ਫਸਟ ਟਾਈਮ ਇਨ ਜੰਗਲ ਐਂਡ ਮੇਕਿੰਗ ਫੂਡ ਇਨ ਜੰਗਲ ਵੀ ਮੀਰ ਕੁਕ ਯਾ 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 ਰਾਈਟ ਨਾਊ ਯੂ ਆਰ ਗੋਇੰਗ ਟੂ ਕੁਕ ਆਟ ਲੁੱਕ ਆਈ ਕੈਨਟ ਬੀਲੀਵ ਦੈਟ ਯੂ ਆਰ ਗੋਇੰਗ ਟੂ ਕੁਕ ਇਹਨੂੰ ਲੱਗਾ ਪਤਾ ਨਹੀਂ ਅਸੀਂ ਹੁਣ ਕੁਝ ਬਣਾਉਣਾ ਜਾਂ ਨਹੀਂ ਬਣਾਉਣਾ ਕਿਉਂਕਿ ਖਾ ਪੀ ਲਿਆ ਸੀ ਪਹਿਲਾਂ ਵੀ ਤੇ ਹੁਣ ਆਪਾਂ ਕੁਝ ਬਣਾਉਣ ਲੱਗੇ ਆ ਖਾਣ ਲੱਗੇ ਆ ਥੋੜੀ ਜਿਹੀ ਭੁੱਖ ਵੀ ਲੱਗੀ ਆ ਤੇ ਸ਼ਾਮ ਤੁਹਾਨੂੰ ਪਤਾ ਪੈਣ ਡਈ ਆ ਠੀਕ ਹੈ ਨਾ ਤੇ ਹੁਣ ਕੁਝ ਬਣਾਈਏ ਤੇ ਖਾਈਏ ਓਕੇ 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 ਗੋਣਾ ਕੁਕ ਗਾਇਸ ਗੋਣਾ ਕੁਕ ਸਮਥਿੰਗ ਵਿਦ ਇਟ ਇਸ ਸ਼ਾਟ ਕਮ ਗੋ ਇਹ ਇਹ ਆ ਜੀ ਆਪਣਾ ਸਮਾਲ ਚੋਲਾ ਗੈਸ ਆਪਾਂ ਬੋਲ ਸਕਦੇ ਆ ਇਹਨੂੰ ਤੇ ਅਗਰ ਤੁਸੀਂ ਵੀ ਬਾਏ ਕਰਨਾ ਚਾਹੁੰਦੇ ਆ ਇਹਦੇ ਨਾਲ ਹੀ ਲਾਈਟਰ ਆ ਇੱਥੇ ਲਾਈਟਰ ਆ ਇਹਦੇ ਕਮਨ ਸੀਟ ਦੇ ਸੇ ਇਹਦੇ ਨਾਲ ਹੀ ਇੱਥੇ ਲਾਈਟਰ ਆ ਇਹਦੇ ਨਾਲ ਤੁਸੀਂ ਅੱਗ ਵੀ ਜਲਾ ਸਕਦੇ ਆ ਇਹ ਆਪਾਂ ਹੁਣ ਤੁਹਾਨੂੰ ਇਹਦੀ ਸੈਟ ਸੈਟਿੰਗ ਕਰਕੇ ਦਿਖਾਉਨੇ ਆ ਅਗਰ ਤੁਹਾਨੂੰ ਵੀ ਇਦਾਂ ਦਾ ਚਾਹੀਦਾ ਅਗਰ ਤੁਸੀਂ ਟਰੈਵਲ ਕਰਦੇ ਆ ਕੈਂਪਿੰਗ ਵਗੈਰਾ ਤੁਹਾਨੂੰ ਪਸੰਦ ਆ ਕਰਨੀ ਟਰੈਵਲ ਕਰਦੇ ਆ ਤਾਂ ਤੁਸੀਂ ਇਹ ਚੀਜ਼ ਨੂੰ ਬਾਏ ਕਰ ਸਕਦੇ ਆ ਐਮਾਜ਼ੋਨ ਤੋਂ ਠੀਕ ਆ <laughs> you know the guy is showing some tune <laughs> we are very serious when it comes to eating you know <laughs> <Yeah>. <laughs> guys, guys. guys may think that we are not serious when it comes to eating we are very serious <laughs> you know because some spoons e cylinder e taanu alag lena pauga te aa cylinder vi alag lena pauga e 4 di quantity ch melde a te hun aapna nu la dena che hello guys are on way ਇਹ ਖਿਜੀ ਗਾ ਇਹਦੇ ਨਾਲ ਹੀ ਲਾਈਟ ਰਿਹਾ ਸੀ ਗਾ ਇਹ ਆ ਹੋ ਗਿਆ ਆਪਣਾ ਸਟਾਰਟ ਫਾਇਰ ਫਾਇਰ ਠੀਕ ਹੈ ਜੀ ਇਹਨੂੰ ਤੁਸੀਂ Amazon ਤੋਂ ਲੈ ਸਕਦੇ ਆ ਜਾ ਕੇ ਇਹ ਕੋਈ ਪ੍ਰੋਮੋਸ਼ਨ ਨਹੀਂ ਆ ਅਗਰ ਤੁਸੀਂ ਸਮਾਲ ਚੁੱਲਾ ਉਥੇ ਫਾਈਂਡ ਕਰੋਗੇ ਤੇ ਤੁਹਾਨੂੰ ਮਿਲ ਜਾਣਾ ਤੇ ਆਪਾਂ ਇਹਨੂੰ ਬੰਦ ਕਰ ਦਿੰਦੇ ਆ ਤੇ ਹੁਣ ਸਟਾਰਟ ਕਰਦੇ ਆ ਬਣਾਉਣਾ right now you know oi <coughs> oh, yeah. see guys chalo ji ho gayi starting banawan di botal lag gaya botal da full sonora inside guys man here we go chalo <coughs> <coughs> ji oh, starting kar diti aap te aa hega apna pasta for the people who does not pasta You know, we're gonna be telling them it's uh, like uh it's wheat pasta. Wheat pasta. Yeah. You can't even we go. But they are <laughs> hard, you know. <laughs> we're going to boil them. Yeah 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 We are going to boil them. Yeah. We put these pastas here because these are the simplest way that we can boil them in <laughs> an easy way because ਇਸ ਗਾਜ਼ ਆਫ ਆਵਾਜ਼ ਇਜ਼ ਨਾਟ ਮਚ ਮਚ ਸਟਰੋਂਗ ਆਈ ਨੋ ਇਹ ਹੋ ਗਿਆ ਜੀ ਆਪਣਾ ਪਾਸਤਾ ਇਹਦੇ ਵਿੱਚ ਆਪਾਂ ਪਾਣੀ ਵੀ ਪਾ ਦਿੱਤਾ ਆ ਅੱਜ ਪਨੀਰ ਉਹ ਥੋੜਾ ਜਿਹਾ ਐਡ ਕਰ ਦਈਏ ਪਾਣੀ ਕਿਉਂਕਿ ਇਹਨੂੰ ਥੋੜਾ ਜਿਹਾ ਬੋਇਲ ਹੋਣ ਨੂੰ ਵੀ ਟਾਈਮ ਲੱਗਣਾ ਅੱਛਾ ਹਾਂ bro you can't help him who is anything <laughs> <laughs> no, no, no. one knife one knife is here he's my guest <laughs> <Yeah>. <laughs> ਗੇਸਤੀ ਦੇ ਜੰਗਲ ਯਾਰ ਕਰ ਰਹੇ ਆ ਜੀ ਆਪਣਾ ਪਾਸਤਾ ਇਸ ਦਾ ਤੁਹਾਡਾ ਤਾਂ ਪਤਾ ਨਹੀਂ ਤੁਸੀਂ ਕਿੱਦਾਂ ਬਣਾਉਂਦੇ ਆ ਮੇਰੇ ਲਈ ਤਾਂ ਸਿੰਪਲ ਹੀ ਆ ਮੈਂ ਤਾਂ ਪਾਸਤਾ ਪਾ ਲਿਆ ਆ ਤੇ ਆਟੇ ਵਾਲਾ ਪਾਸਤਾ ਜਿਹਨੂੰ ਆਪਾਂ ਕਹਿੰਦੇ ਆ ਉਹਦੇ ਚ ਆਪਾਂ ਹੁਣ ਪੋਟੈਟੋ ਪਾ ਰਹੇ ਆ ਠੀਕ ਆ ਜੀ ਕਿ ਬਾਈ ਪੋਟੈਟੋ ਪਾ ਰਹੇ ਐਡ ਕਰ ਰਹੇ ਆ ਉਸ ਤੋਂ ਬਾਅਦ ਆਪਾਂ ਮਸਾਲੇ ਪਾ ਦੇਣੇ ਆ ਵਿੱਚ ਥੋੜੇ ਥੋੜੇ ਯੂ نو ਦੈਨ ਵੀ ਐਡ ਸਮ ਸਪਾਈਸਿਸ ਅਰ ਯੂ ਲਾਈਕ ਸਪਾਈਸਿਸ ਨੋ ਨੋ Not, not not too much. today today. we <laughs> we No No, chili, only salt and, oil. <laughs> <laughs> and and, oil. you you know, guys, we are Are vegetarian? vegetarian. vegetarian. man. Yeah. Are you vegetarian? Yes, I am. Good. Completely, totally Good. No, <laughs> <percent>. oh, uys <laughs> <Aye. laughs> ਜਾ ਤੱਕ ਇਹ ਬਣਦਾ ਆ ਉਦੋਂ ਤੱਕ ਆਪਾਂ ਥੋੜਾ ਜਿਹਾ ਟੈਂਟ ਦੇ ਵਿੱਚ ਕਰ ਲਈਏ ਰੈਸਟ ਠੀਕ ਹੈ ਜੀ ਜਦ ਤੱਕ ਇਹ ਬਣਦਾ ਆ ਜਦੋਂ ਆਪਣੇ ਨਾਲ ਸਾਥੀ ਹੁੰਦੇ ਆ ਤੇ ਇੱਕ ਜਣਾ ਜਾਂ ਦੋ ਜਣੇ ਬਾਹਰ ਆ ਤੇ ਅਗਰ ਤੁਹਾਨੂੰ ਨੀਂਦ ਆ ਰਹੀ ਹੈ ਤਾਂ ਤੁਸੀਂ ਸੌਂ ਸਕਦੇ ਆ ਅਗਰ ਤੁਸੀਂ ਮਤਲਬ ਕਿ ਜੰਗਲ ਦੇ ਵਿੱਚ ਆਏ ਹੋਏ ਆ ਅਗਰ ਕੱਲੇ ਆ ਤਾਂ ਫਿਰ ਤਾਂ ਮੈਂ ਤੁਹਾਨੂੰ ਸੌਣ ਦੀ ਸਲਾਹ ਨਹੀਂ ਦਊਂਗਾ ਅਗਰ ਕੋਈ ਡੇਂਜਰਸ ਪਲੇਸ ਆ ਜਿਦਾਂ ਅਗਰ ਤੁਸੀਂ ਨੇਰੇ ਦੇ ਵਿੱਚ ਆ ਫਿਰ ਤਾਂ ਕੱਲੇ ਨਾ ਸੋਵੋ ਤੇ ਅਗਰ ਤੁਹਾਨੂੰ ਐਕਸਪੀਰੀਅੰਸ ਨਹੀਂ ਹੈਗਾ ਤਾਂ ਠੀਕ ਹੈ ਤੁਹਾਨੂੰ ਥੋੜਾ ਚਿਰ ਅਰੈਸਟ ਕਰਾਂਗੇ ਥੋੜਾ ਚਿਰ ਅਸੀਂ ਸੌਵਾਂਗੇ ਯਾ ਅਲਰਾਇਟ ਆਮ ਤਬ ਸਲੀਪਿੰਗ ਤੇ ਮੈਂ ਤੇ ਪ੍ਰੋਸਪਰ ਲੱਗਿਆ ਅਰੈਸਟ ਕਰਨ ਤੇ ਓਲੀਵਰ ਜਿਹੜਾ ਪਾਸਤਾ ਬਣਦਾ ਆ ਉਹਦੀ ਲੁੱਕ ਆਫਟਰ ਕਰੂਗਾ ਕਮ ਆਨ ਸੀ ਯੂ ਇਨ ਸੀ ਯੂ ਆਫਟਰ 30 30 ਮਿੰਟਸ ਓਕੇ <laughs> See you after 30 minutes, bye bye guys Bye Oliver, please look after the pasta, okay? Okay, okay, uh, okay. Meet you after 30 minutes Okay, okay Oh, come on nice. guys Oh guys, your guy, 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 guys, guys, guys Pasta is ready, wake up, wake up Okay, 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 okay. <laughs> guy Hey guys We had rest ਪਰ 20-25 ਮਿੰਟ ਦੇ ਵਿੱਚ ਹੀ ਕੰਮ ਰੈਡੀ ਹੋ ਗਿਆ ਤੇ ਹੁਣ ਆਪਾਂ ਉੱਠ ਗਏ ਆ ਥੋੜੀ ਜਿਹੀ ਰੈਸਟ ਹੋ ਗਈ ਆ ਤੇ ਹੁਣ ਚਲਦੇ ਆ ਪਾਸਤਾ ਖਾਣੇ ਆ ਪਾਸਤਾ ਹੋ ਗਿਆ ਰੈਡੀ ਆਪਣਾ ਸੋ ਕਮ ਆਨ 올ਿਵਰ ਹਾਉ ਇਜ਼ ਦ ਪਾਸਤਾ ਪਾਸਤਾ ਇਜ਼ ਵੈਰੀ ਡੇਲੀਸ਼ੀਅਸ ਫੂਡ ਜੰਗੋ ਇਜ਼ ਬੈਸਟ ਦਨ ਏਵਰ ਚਲਦੇ ਆ ਦੋਸਤੋ ਗੁੱਡ ਦਨ ਏਵਰ ਫੂਡ ਯੂ ਕੈਨ ਟੇਕ ਇਵਨ ਇਨ KFC Everywhere ਚਲੋ ਜੀ ਯਾ ਆਸਤਾ ਹੋ ਗਿਆ ਆਪਣਾ ਰੈਡੀ ਆਲਮੋਸਟ ਇਹ ਕਰ ਲਿਆ ਆਪਾਂ ਸ਼ਾਮ ਵੀ ਪਈ ਜਾਂਦੀ ਆ ਤੇ ਥੋੜਾ ਬੋਤਾ ਹੁਣ ਆਪਾਂ ਖਾ ਪੀ ਕੇ ਤੇ ਆਪਣਾ ਕੈਂਪ ਜਿਹੜਾ ਉਹ ਸਵੇਟ ਕੇ ਤੇ ਉਸ ਤੋਂ ਬਾਅਦ ਆਪਾਂ ਤਿਆਰੀ ਕਰਾਂਗੇ ਜਾਣ ਦੀ ਸੋ ਫੂਡ ਆਪਣਾ ਰੈਡੀ ਆ ਜਿੰਦਾ ਦਾ ਵੀ ਆਪਾਂ ਬਣਾ ਸਕੇ ਤੇ ਇੱਧਰ ਆਲਵੇ ਆਲੀਵਰ ਖੜਾ ਆ ਤੇ ਆ ਆਪਣਾ ਟੈਂਟ ਲੱਗਾ ਹੋਇਆ ਚਲੋ ਜੀ ਫੂਡ ਹੋ ਗਿਆ ਆਪਣਾ ਰੈਡੀ ਇਹ ਬਹੁਤ ਵਧੀਆ ਬਣਿਆ ਹਾਊ ਇਸ ਦਾ ਪਾਸਤਾ ਆਈ ਲਾਈਕ ਇਟ ਇਟਸ ਗੁੱਡ ਪਾਸਤਾ ਪੋਟੈਟੋ ਤੇ ਆਪਣੇ ਕੋ ਕੁਕੀਜ਼ ਵੀ ਹੈਗੀਆਂ ਦਾ ਸਭ ਕੁਕੀਜ਼ ਇਹ ਆਪਾਂ ਕਰੋ ਲਏਗੇ ਸੀ ਬਹੁਤ ਵਧੀਆ ਐਕਸਪੀਰੀਅੰਸ ਆ ਮੈਂ ਸੈਕੰਡ ਟਾਈਮ ਕਰ ਰਿਹਾ ਆ ਆ ਵੀਡੀਓ ਰਿਕਾਰਡ ਆਪਾਂ ਕੀਤੀ ਆ ਸੈਕੰਡ ਟਾਈਮ ਇਸ ਤੋਂ ਪਹਿਲਾਂ ਵੀ ਆਪਾਂ ਇੱਕ ਕੈਂਪਿੰਗ ਵੀਡੀਓ ਕੀਤੀ ਆ ਉਹ ਵੀ ਤੁਸੀਂ ਦੇਖ ਸਕਦੇ ਆ ਉਹਦਾ ਮੈਂ ਲਿੰਕ ਆਈ ਬਟਨ ਦੇ ਵਿੱਚ ਦੇ ਦੂੰਗਾ ਆਈ ਬਟਨ 'ਚ ਤੁਹਾਨੂੰ ਮਿਲ ਜੂਗਾ ਵੈਸੇ ਮੈਂ 4-5 ਵਾਰੀ ਜਾ ਚੁੱਕਾ ਹਾਂ ਜਿਦਾ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ 올ਿਵਰ ਨਾਲ ਆਪਣੇ ਉਹ ਆਪਣਾ ਟੈਂਟ ਹੋ ਗਿਆ ਤੇ ਫਸਟ ਟਾਈਮ ਤੁਸੀਂ ਅਗਰ ਫਸਟ ਟਾਈਮ ਜਾ ਰਹੇ ਆ ਤਾਂ ਤੁਸੀਂ ਪਹਿਲਾਂ ਐਕਸਪੀਰੀਅੰਸ ਲਓ 2-4 ਜਾਣੇ ਜਾਓ ਨੀਅਰ ਬਾਈ ਕਿਤੇ ਕੈਂਪਿੰਗ ਕਰੋ ਉਸ ਤੋਂ ਬਾਅਦ ਤੁਸੀਂ ਜੰਗਲ ਦੇ ਵਿੱਚ ਜਾਣ ਦਾ ਸੋਚੋ ਕਿਉਂਕਿ ਜੰਗਲ ਥੋੜਾ ਜਿਆਦਾ ਡੇਂਜਰਸ ਹੁੰਦਾ ਯੂ نو ਇਫ ਯੂ ਆਰ ਡੂਇੰਗ ਕੈਂਪਿੰਗ ਫਸਟ ਟਾਈਮ ਯੂ ਸ਼ੁੱਡ ਗੈਟ ਸਮ ਐਕਸਪੀਰੀਅੰਸ ਯਾ Like this, so you want to say something? See that a wolf? What's of wolf? <laughs> we are eating, but there is wolf here. <laughs> no wolf. Yeah, <laughs> camera. see, yeah. see wolf. <laughs> Guys, uh, this is my first time uh, basically camping in India, but uh, it's a good experience, man. You can have some food. You can know how to prepare some food. How to prepare some things. It's a kind of an experience. Can we call it a, like a picnic? Something like that, you know. ਦੋਸਤੋ ਬਹੁਤ ਹੀ ਵਧੀਆ ਲੱਗਦਾ ਐ ਇਦਾਂ ਜਦੋਂ ਆਪਾਂ ਨੇਚਰ ਦੇ ਵਿੱਚ ਆਉਨੇ ਆ ਤੇ ਆ ਕੇ ਇਦਾਂ ਫੂਡ ਬਾਹਰ ਪ੍ਰੀਪੇਅਰ ਕਰਦੇ ਆ ਬਣਾਉਨੇ ਆ ਖਾਣੇ ਆ ਇੱਕ ਅਲੱਗ ਹੀ ਐਕਸਪੀਰੀਅੰਸ ਹੁੰਦਾ ਆ ਤੇ ਅਲੱਗ ਹੀ ਮਜ਼ਾ ਆਉਂਦਾ ਆ ਜਦੋਂ ਆਪਾਂ ਨੇਚਰ ਦੇ ਵਿੱਚ ਕੁਝ ਬਣਾਉਨੇ ਆ ਆਪ ਬਣਾ ਕੇ ਖਾਣੇ ਆ ਸੋ ਤੁਸੀਂ ਦੇਖੀ ਰਹੇ ਆ ਆਪਾਂ ਆਪਣੇ ਟੈਂਟ ਦੇ ਵਿੱਚ ਬੈਠੇ ਹੋਏ ਆ ਇਸ ਟਾਈਮ ਤੇ ਖਾ ਰਹੇ ਆ ਖਾਣ ਪੀਣ ਤੋਂ ਬਾਅਦ ਤੇ ਨਾਲ ਆਪਣੇ ਪ੍ਰੋਸਪਰ ਵੀ ਆ ਤੇ ਖਾਣ ਪੀਣ ਤੋਂ ਬਾਅਦ ਤੇ ਹੁਣ ਆਪਾਂ ਜਾਵਾਂਗੇ ਕਿਉਂਕਿ ਸ਼ਾਮ ਪੈ ਗਈ ਆ ਦੇਰਾ ਹੁੰਦਾ ਜਾਂਦਾ ਆ ਇਸ ਕਰਕੇ ਹੁਣ ਆਪਾਂ ਜਾਵਾਂਗੇ ਖਾਣ ਤੋਂ ਬਾਅਦ ਆਪਾਂ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਚਾਲੇ ਪਾ ਲੈਣੇ ਆ ਚਲੇ ਜਾਣਾ ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ ਜ਼ਰੂਰ ਸੋ ਅਗਰ ਤੁਸੀਂ ਚਾਹੁੰਦੇ ਆ ਵੀ ਕੁਝ ਸੁਧਾਰ ਕਰੀਏ ਕੈਂਪਿੰਗ ਦੇ ਵਿੱਚ ਕਿਉਂਕਿ ਤੁਸੀਂ ਕਹਿ ਹੀ ਸਕਦੇ ਆ ਵੀ ਪੰਜਾਬੀ ਕੈਂਪਿੰਗ ਆ ਇਹ ਸੋ ਜੋ ਵੀ ਤੁਹਾਨੂੰ ਲੱਗੇ ਤੇ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੂੰ ਹੁਣ ਆਪਾਂ ਖਾ ਪੀ ਲਈਏ ਤੇ ਉਸ ਤੋਂ ਬਾਅਦ ਆਪਾਂ ਚੱਲ ਪਾਵਾਂਗੇ। ਇਹ ਆਲੇ-ਦੁਆਲੇ ਤੁਸੀਂ ਦੇਖ ਸਕਦੇ ਆ। ਬਹੁਤ ਵਧੀਆ ਲੋਕੇਸ਼ਨ ਆ। ਬਹੁਤ ਹੀ ਵਧੀਆ ਲੋਕੇਸ਼ਨ ਆ। ਤੁਸੀਂ ਵੀ ਆ ਸਕਦੇ ਆ ਇੱਥੇ ਕੈਂਪਿੰਗ ਕਰ ਸਕਦੇ ਆ। ਫਸਟ ਟਾਈਮ ਤੁਸੀਂ ਕਰ ਸਕਦੇ ਆ ਥੋੜਾ ਜਿਹਾ ਐਕਸਪੀਰੀਅੰਸ ਲਓ ਕੈਂਪਿੰਗ ਦਾ। ਅਗਰ ਇਕੱਲੇ ਜਾ ਰਹੇ ਆ ਜਾਂ 2-3 ਪਰਸਨ ਵੀ ਜਾ ਰਹੇ ਆ ਕਿਤੇ ਲਾਗੇ ਆਪਣੇ ਨੀਅਰਬਾਈ ਕੈਂਪਿੰਗ ਕਰੋ ਤੇ ਉਸ ਤੋਂ ਬਾਅਦ ਤੁਸੀਂ ਜੰਗਲ ਦੇ ਵਿੱਚ ਆ ਸਕਦੇ ਆ। ਜਦੋਂ ਵੀ ਤੁਸੀਂ ਜੰਗਲ 'ਚ ਜਾਂਦੇ ਆ ਜਾਂ ਕਿਤੇ ਵੀ ਜਾਂਦੇ ਆ ਖਾਣਾ ਪਾਣੀ ਖਾਣ ਤੋਂ ਬਾਅਦ ਆਪਣਾ ਜਿੰਨਾ ਵੀ ਟਰੈਸ਼ ਆ ਤੁਹਾਡਾ ਜਿੰਨਾ ਵੀ ਤੁਸੀਂ ਕਚਰਾ ਫਲਾਇਆ ਉਹਨੂੰ ਜ਼ਰੂਰ ਨਾਲ ਲੈ ਕੇ ਜਾਓ ਲਾਈਕ ਥਿਸ ਲਾਈਕ ਥਿਸ ਲਾਈਕ ਥਿਸ ਇਹ ਜਿੰਨਾ ਵੀ ਫੂਡ ਤੁਸੀਂ ਸਿੱਟਿਆ ਉਹ ਇਹਨੂੰ ਨਾਲ ਲੈ ਜਾਣਾ ਬਹੁਤ ਜ਼ਰੂਰੀ ਆ ਕਿਉਂਕਿ ਇਹ ਪਰਿਆਵਰਣ ਵਾਸਤੇ ਤੇ ਜਿੰਨੇ ਵੀ ਜਾਨਵਰ ਆ ਉਹਨਾਂ ਵਾਸਤੇ ਬਹੁਤ ਡੇਂਜਰਸ ਆ ਠੀਕ ਆ ਜਿੰਨਾ ਵੀ ਕਚਰਾ ਤੁਹਾਡਾ ਉਹ ਤੁਸੀਂ ਲੈ ਕੇ ਜਾਓ ਤੁਸੀਂ ਆਲੇ-ਦੁਆਲੇ ਦੇਖ ਸਕਦੇ ਆ ਕਈ ਲੋਕਾਂ ਨੇ ਖਾਧਾ ਪੀਤਾ ਆ ਤੇ ਉਹਨਾਂ ਨੇ ਇਥੇ ਕਚਰਾ ਦੇਖੋ ਕਿੰਨਾ ਫੈਲਾ ਦਿੱਤਾ ਆ ਬੋਤਲਾਂ ਵਗੈਰਾ ਹੋਰ ਕਈ ਸਮਾਨ ਇਥੇ ਸਿੱਟੇ ਹੋਏ ਆ ਤੇ ਇਹ ਬਹੁਤ ਜ਼ਰੂਰੀ ਗੱਲ ਆ ਤੁਸੀਂ ਜਦੋਂ ਵੀ ਜੰਗਲ ਦੇ ਵਿੱਚ ਜਾਂਦੇ ਆ ਕਿਤੇ ਵੀ ਨੇਚਰ ਦੇ ਵਿੱਚ ਜਾਂਦੇ ਉਹਨੂੰ ਨੇਚਰ ਨੂੰ ਇੰਜੋਏ ਕਰੋ ਆਨੰਦ ਮਾਣੋ ਤੇ ਪਰ ਉਥੇ ਕਚਰਾ ਨਾ ਫੈਲਾਓ ਠੀਕ ਹੈ ਨਾ ਕਚਰਾ ਆਪਣਾ ਜਿੰਨਾ ਵੀ ਟਰੈਸ਼ ਆ ਉਹਨੂੰ ਨਾਲ ਲੈ ਕੇ ਜਾਓ ਇੱਕ ਆਪਣਾ ਬੈਗ ਉਹ ਪਿਆ ਆ ਉਧਰ ਤੇ ਇੱਕ ਆਪਣਾ ਆਲਫਾ ਫਾ ਲੈ ਕੇ ਜਾਣਾ ਜਿੰਨਾ ਵੀ ਸਾਡਾ ਕਚਰਾ ਜਦੋਂ ਸਿਟੀ ਦੇ ਵਿੱਚ ਜਾਵਾਂਗੇ ਉਥੇ ਸਿੱਟਾਂਗੇ ਸੋ ਤੁਸੀਂ ਵੀ ਸੇਮ ਇਹੀ ਚੀਜ਼ ਕਰਨੀ ਆ ਜਦੋਂ ਵੀ ਜਾਣਾ ਆ ਆਵੇਂ ਇੰਨਾ ਕੁ ਵੀ ਕਚਰਾ ਕਿਉਂ ਨਾ ਹੋਵੇ ਉਹਨੂੰ ਨਾਲ ਲੈ ਕੇ ਜਾਣਾ ਜੰਗਲ ਦੇ ਵਿੱਚ ਨਹੀਂ ਸਿੱਟਣਾ ਕਿਤੇ ਵੀ ਬਾਹਰ ਕਚਰਾ ਨਹੀਂ ਫਲਾਉਣਾ ਸੋ ਕੈਂਪਿੰਗ ਹੋ ਗਈ ਆਪਣੀ डन ਤੇ ਆਪਾਂ ਫਿਰ ਥੋੜਾ ਚਿਰ ਰੈਸਟ ਕਰ ਲਈ ਸੀਗੀ ਸੋ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਸਾਡੀ ਕੈਂਪਿੰਗ ਪਹਿਲਾਂ ਵੀ ਇਸ ਤੋਂ ਆਪਾਂ ਪਹਿਲਾਂ ਵੀ ਕੈਂਪਿੰਗ ਵਾਲੀ ਵੀਡੀਓ ਬਣਾ ਬਣਾ ਚੁੱਕੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਲਾਈਕ ਜਰੂਰ ਕਰਿਓ ਸ਼ੇਅਰ ਜਰੂਰ ਕਰਿਓ ਆਪਣੇ ਥਾਟਸ ਜਿੰਨੇ ਵੀ ਆ ਤੁਹਾਡੇ ਕਮੈਂਟ ਦੇ ਵਿੱਚ ਜਰੂਰ ਸਾਨੂੰ ਦੱਸਿਓ ਤੇ ਕਮੈਂਟ ਜਰੂਰ ਕਰਿਓ ਆਪਣਾ ਨਵਾਂ ਫਰੈਂਡ ਓਲੀਵਰ ਹੁਣ ਕਰਦੇ ਆਪਾਂ ਵੀਡੀਓ ਦਾ ਐਂਡ ਤੇ ਥੋੜਾ ਜਿਹਾ ਆਪਾਂ ਤੁਹਾਨੂੰ ਦਿਖਾ ਦੇਣਾ ਨੇਚਰ ਆਲਰਾਇ ਇਹ ਹੁਣ ਕਰਦੇ ਆਂ ਵੀਡੀਓ ਦੀ ਸਮਾਪਤੀ ਤੇ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਬਾਏ ਬਾਏ